Zilamansa ਨੂੰ ਕਿਉਂ ਮਿਲਿਆ ਇੰਨਾ ਪਿਆਰ ਤੇ ਲੋਕਾਂ ਨੇ ਇਸ ਐਪੀਸੋਡ ਦੀ ਕਿਉਂ ਕੀਤੀ ਮੰਗ, ਸਾਰੀ ਗੱਲਬਾਤ ਕਰਾਂਗੇ ਅੱਜ, ਖੁੱਲ੍ਹ ਕੇ ਹੋਏਗੀ ਚਰਚਾ ਇੱਕ ਵੀਡੀਓ ਐਡੀਟਰ ਤੇ ਇੱਕ ਮਿਊਜ਼ਿਕ ਐਡੀਟਰ ਦੇ ਨਾਲ, ਤੇ ਜਾਣਾਂਗੇ ਅੱਜ ਇਸ ਫਿਲਮ ਦੇ ਬਾਰੇ ਕੁਝ ਡੂੰਘੇ ਸੱਚ, ਕਿਉਂ ਬਣਾਉਣੀ ਪਈ Mansa Zila ਮੂਵੀ ਐਪੀਸੋਡ। ਵੀ ਕੁਝ ਮਸਾਲਾ ਸਿੱਟਣਾ ਹੀ ਪੈਂਦਾ ਹੈ।
ਹਾਂ, ਉਹ ਦਿਖਾ ਕੇ ਫਿਰ ਉਹ ਮੈਸੇਜ ਦੇਣਾ ਪੈਂਦਾ ਆਪਾਂ ਨੂੰ ਤਾਂ ਕਿ ਰਿਐਲਿਟੀ ਹੈ ਸਰ ਜੀ, ਇਹ ਤੁਸੀਂ ਦੇਖਦੇ ਹੀ ਹੋ ਹੁਣ।
ਮਸਾਲੇ ਤੇ ਲੋਕ ਖੜਦੇ ਆ, ਤੁਸੀਂ ਕਹਿਣਾ ਚਾਹੁੰਦੇ ਹੋ। ਹੂੰ ਹੂੰ
ਅੱਜ ਕੱਲ੍ਹ ਨਸ਼ੇ ਦਾ ਦੌਰ ਬਹੁਤ ਜ਼ਿਆਦਾ ਵੱਧ ਰਿਹਾ ਹੈ ਆਪਣੇ ਹਰ ਇੱਕ ਏਰੀਏ ਦੇ ਵਿੱਚ, ਪਲੱਸ ਗੈਂਗਸਟਰਵਾਦ।
ਹੂੰ ਬਿਲਕੁਲ। ਆਪਾਂ ਕਹੀ ਜੇ ਵੀ ਲੋਕਾਂ ਨੇ ਪਿਆਰ ਦਿੱਤਾ, ਲੋਕ ਨਵੇਂ ਐਪੀਸੋਡ ਦੀ ਵੀ ਮੰਗ ਕਰੀ ਜਾਂਦੇ ਨੇ।
ਬਾਲੀਵੁੱਡ ਦੇ ਵਿੱਚ ਐਕਸ਼ਨ ਚੱਲਦਾ ਹੈ ਹਨਾ, ਆਪਾਂ ਉਸ ਤਰ੍ਹਾਂ ਦਾ ਮਤਲਬ ਮੁੰਡਿਆਂ ਲਈ ਐਂਟਰਟੇਨਮੈਂਟ ਲੈ ਕੇ ਆਏ ਹਾਂ, ਲੈ ਕੇ ਆਏ ਨਾ ਇਹ 'ਚ ਐਕਸ਼ਨ, ਐਕਸ਼ਨ ਦੇ ਥਰੂ ਇੱਕ ਸਿੱਖਿਆ ਆਪਾਂ ਦੇਣੀ ਚਾਹ ਰਹੇ ਹਾਂ।
ਹੂੰ
ਇਹ 'ਚ ਮਿਹਨਤ ਲੱਗਦੀ ਹੈ, ਨਾ ਤਾਂ ਖਾਣ ਦਾ ਟਾਈਮ, ਨਾ ਪੀਣ ਦਾ, ਨਾ ਸੌਣ ਦਾ, ਨਾ ਜਾਗਣ ਦਾ।
ਹੂੰ
ਤੇ ਇਹਨਾਂ ਦੀ ਜਿਹੜੀ ਆ ਵੀਡੀਓ ਉਹ ਮੈਨੂੰ ਤਾਂ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਲੱਗੀ, ਕਿਉਂਕਿ ਇੱਕ ਤਾਂ ਸਾਡੇ ਪਰਸਨਲੀ ਸਾਡੀ ਅਟੈਚਮੈਂਟ ਕਾਫੀ ਸੀਗੀ।
ਜਦੋਂ ਸ਼ੂਟ ਹੋ ਰਹੀ ਸੀ ਨਾ, ਉਦੋਂ ਜਿਹੜੇ ਸਾਡੇ ਨਾਲ ਆਰਟਿਸਟ ਨੇ ਉਹ ਚਾਹੁੰਦੇ ਸੀ ਯਾਰ ਇਹਨੂੰ ਹੋਰ ਵਧਾਇਆ ਜਾਵੇ, ਵੀ ਸਾਨੂੰ ਕੰਮ ਕਰਕੇ ਬਹੁਤ ਮਜ਼ਾ ਆ ਰਿਹਾ।
ਅੱਛਾ।
5 ਐਪੀਸੋਡ ਆ ਚੁੱਕੇ ਨੇ, 2 ਹੋਰ ਅੱਗੇ ਆਉਣਗੇ ਜਿੱਥੇ
ਹੂੰ
ਕੋਈ ਮੂੰਹ 'ਤੇ ਤਾਰੀਫ ਨਹੀਂ ਕਰਦਾ ਵੀ ਮਤਲਬ ਜਿਵੇਂ ਕੁੱਜੇ 'ਚ ਸਮੁੰਦਰ ਬੰਦ ਕਰਨ ਵਾਲੀ ਗੱਲ ਹੁੰਦੀ ਹੈ, ਵੀ ਇਹਨਾਂ ਨੇ ਥੋੜ੍ਹੀ ਚੀਜ਼ ਨਾਲ ਹੀ ਇੰਨਾ ਕੁਛ ਕਰਕੇ ਦਿਖਾਤਾ ਵੀ ਮੇਰਾ ਆਪਣੇ ਆਪ ਹੀ ਮਨ ਕੀਤਾ ਵੀ ਤੇ ਹੋਰ ਕਰਾਂ ਹੋਰ ਕਰਾਂ।
ਹੂੰ
ਹਜੇ ਕਹਿੰਦੇ ਸੀ ਵੀ ਬਹੁਤ ਹੀ ਠੀਕ ਹੈ, ਸਭ ਕੁਛ ਠੀਕ ਹੈ ਨਾ ਮਿਊਜ਼ਿਕ, ਪਰ ਮੈਂ ਉਹ 'ਤੇ ਹੋਰ ਐਕਸਟਰਾ ਮਿਹਨਤ ਕੀਤੀ, ਮੇਰਾ ਮਨ ਲੱਗਿਆ ਯਾਨੀ ਕਿ ਇਹਨਾਂ ਦੇ ਘਰੇ ਕੰਮ ਕੀਤਾ।
ਇਹ ਇਸ ਫਿਲਮ 'ਚ ਐਕਸ਼ਨ ਹੈ। ਇੱਕ ਸਿੰਗਲ ਲਫ਼ਜ਼ ਇਹੋ ਜਿਹਾ ਨਹੀਂ ਹੈਗਾ ਵੀ ਤੁਸੀਂ ਆਪਦੀ ਫੈਮਿਲੀ 'ਚ ਬਹਿ ਕੇ ਨਹੀਂ ਵੇਖ ਸਕਦੇ, ਇੱਕ ਸੀਨ ਇਹੋ ਜਿਹਾ ਨਹੀਂ ਹੈਗਾ ਵੀ ਤੁਸੀਂ ਆਪਦੀ ਫੈਮਿਲੀ 'ਚ ਬਹਿ ਕੇ ਨਹੀਂ ਦੇਖ ਸਕਦੇ।
ਆਪਾਂ ਡਿਸਕਸ ਕੀਤੀ ਪਹਿਲਾਂ Zilamansa ਫਿਲਮ ਦੀ, ਅਤੇ ਉਹਦੇ ਵਿੱਚ ਸਾਨੂੰ ਜਿਹੜਾ ਮਿਊਜ਼ਿਕ ਕਰਨ ਦਾ ਮੌਕਾ ਮਿਲਿਆ ਅਤੇ ਬੜਾ ਵਧੀਆ ਤਜਰਬਾ ਰਿਹਾ ਸਾਡਾ।
ਹੂੰ ਤਿਆਰ ਕਰਨ ਤੇ ਕਿੰਨੀ ਕੁ ਮਿਹਨਤ ਲੱਗਦੀ ਹੈ ਜਦੋਂ ਇੱਕ ਸਟੋਰੀ ਤਿਆਰ ਹੁੰਦੀ ਹੈ?
ਅਸੀਂ ਜਿੱਥੋਂ ਮੈਂ ਸਟਾਰਟਿੰਗ ਕੀਤੀ ਸੀ ਬੰਬੇ, ਉਦੋਂ ਸੀਰੀਅਲ ਦੇ ਵਿੱਚ ਮਿਊਜ਼ਿਕ ਉੱਥੇ ਬਣਦੇ ਸੀਗੇ, ਸੀਰੀਅਲ ਦੀ ਡਬਿੰਗ ਹੁੰਦੀ ਸੀ, ਜਿਵੇਂ ਆਪਾਂ ਕਿਉਂਕਿ ਸਾਸ ਵੀ ਕਭੀ ਬਹੂ ਥੀ ਇੱਦਾਂ ਦੇ ਸੀਰੀਅਲ ਚੱਲਦੇ ਸੀ ਬੰਬੇ, ਅਤੇ ਉੱਥੋਂ ਮੈਂ ਆਪਣੇ ਕਰੀਅਰ ਦੀ ਸਟਾਰਟਿੰਗ ਕੀਤੀ ਸੀ।
ਅੱਛਾ। ਹੂੰ ਹੂੰ
ਵੀ ਬੇਟਾ ਆਹ ਤੇਰੇ ਲਈ ਚੰਗੀ ਚੀਜ਼ ਹੈ, ਆਹ ਤੇਰੇ ਲਈ ਬੁਰੀ ਚੀਜ਼ ਹੈ।
ਲੜਾਈ ਵਾਲਾ ਥੋੜਾ ਡਿਫਰੈਂਟ ਨਹੀਂ ਹੋ ਗਿਆ ਕੁਛ?
ਉਹ ਇੱਦਾਂ ਹੀ ਫਿਰ ਜਦੋਂ ਆਪਾਂ ਕੰਮ ਕਰਨ ਲੱਗ ਜਾਂਦੇ ਕੋਈ ਸਾਰਾ ਕੁਛ ਕਰਨਾ ਹੀ ਪੈਂਦਾ ਜੇ।
ਹੂੰ ਚੱਲ ਦੋਸਤੋ, ਤੁਸੀਂ ਦੇਖ ਰਹੇ ਹੋ FOP News ਤੇ ਮੈਂ ਪਰਮਦੀਪ ਰਾਣਾ। ਇੱਕ ਨਵੇਂ ਐਪੀਸੋਡ ਦੇ ਵਿੱਚ ਤੁਹਾਡਾ ਸਵਾਗਤ ਹੈ, ਕਿਉਂਕਿ ਹਰ ਦਿਨ ਤੁਹਾਨੂੰ ਇੱਕ ਕੁਝ ਨਵਾਂ ਜਿਹੜਾ ਦਿਖਾਉਂਦੇ ਰਹਿੰਦੇ ਹਾਂ, ਕੁਝ ਗੱਲਾਂ ਜਿਹੜੀਆਂ ਵੱਖਰੀਆਂ ਹੁੰਦੀਆਂ। ਕਿਉਂਕਿ ਅੱਜ ਗੱਲ ਕਰਾਂਗੇ ਇੱਕ ਵੀਡੀਓ ਐਡੀਟਰ ਤੇ ਇੱਕ ਮਿਊਜ਼ਿਕ ਐਡੀਟਰ ਦੇ ਨਾਲ ਪਹੁੰਚੇ ਹਾਂ, ਜਿੱਥੇ ਅਸੀਂ ਅੱਜ ਬੈਠੇ ਹਾਂ ਉਹਨਾਂ ਕਿਰਦਾਰਾਂ ਦੇ ਨਾਲ ਗੱਲਬਾਤ ਕਰਕੇ ਤੁਹਾਨੂੰ ਕੁਝ ਚੰਗਾ ਕਿਉਂ ਲੱਗਣਾ ਹੈ। ਕਿਉਂਕਿ ਪਹਿਲਾਂ ਤੁਹਾਨੂੰ ਦੱਸ ਦਿੰਦਾ, ਇੱਕ Zilamansa ਮੂਵੀ ਜਿਸ ਨੂੰ ਬਹੁਤ ਸਾਰਾ ਪਿਆਰ ਲੋਕਾਂ ਨੇ ਦਿੱਤਾ, ਜਿਸ ਦੇ ਐਪੀਸੋਡ ਦੀ ਜਿਹੜੀ ਹੈ ਉਹ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਪਹਿਲਾਂ ਤਾਂ ਤੁਹਾਨੂੰ ਇਹ ਦੱਸਦਾ ਵੀ Zilamansa ਫਿਲਮ ਕਿਉਂ ਬਣੀ, ਉਸ ਬਾਰੇ ਅੱਜ ਗੱਲ ਕਰਾਂਗੇ ਤੇ ਉਸ ਦੀ ਜਿਹੜੀ ਡਬਿੰਗ, ਮਿਊਜ਼ਿਕ ਐਡੀਟਿੰਗ ਕਿਹਨੇ ਕੀਤੀ, ਉਹ ਸਾਰੀ ਗੱਲਬਾਤ ਕਰਾਂਗੇ। ਅੱਜ ਜਾਣਦੇ ਹਾਂ, ਸਾਡੇ ਨਾਲ ਨੇ ਬਾਈ ਜੀ, ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਪਹਿਲਾਂ ਤਾਂ ਆਪਾਂ ਆਪਣੇ ਬਾਰੇ ਜਾਣਕਾਰੀ ਦੇ ਦਿਓ ਵੀ ਕਿਉਂ Zilamansa ਦੀ ਜਿਹੜੀ ਹੈ ਸ਼ੁਰੂਆਤ ਹੋਈ ਹੈ।
ਮੇਰਾ ਨਾਮ ਜੀ ਕ੍ਰਿਸ਼ਨ ਸ਼ਰਮਾ, ਮਾਨਸਾ ਦੇ ਵਾਸੀ ਹਾਂ ਜੀ, ਇੱਥੋਂ ਬਠਿੰਡੇ ਤੋਂ ਆਏ ਸੀ ਅਸੀਂ।
ਹੂੰ
ਤੇ ਮਾਨਸਾ ਜਿਹੜਾ ਟਾਈਟਲ ਹੈ ਜੀ ਫਿਲਮ ਦਾ, ਉਹ ਸੋਚ ਰਹੇ ਸੀ ਵੀ ਅਸੀਂ ਟਾਈਟਲ ਕੀ ਰੱਖੀਏ, ਤੇ ਅਸੀਂ ਸੋਚਿਆ ਵੀ ਪਹਿਲਾਂ ਨਾਂ ਸੀਗਾ ਉਹ ਕੌਣ ਸੀ। ਫਿਰ ਮੈਨੂੰ ਮੇਰੇ ਯਾਰ ਦੋਸਤਾਂ ਨੇ ਰਾਏ ਦਿੱਤੀ ਵੀ ਯਾਰ ਕਿਉਂ ਨਾ ਆਪਾਂ ਮਾਨਸਾ 'ਚ ਰਹਿੰਦੇ ਹਾਂ, ਵੀ ਇੱਕ ਤਿਣਕਾ ਆਪਾਂ ਵੀ ਪਾਈਏ, ਵੀ ਤਾਂ ਕਿ ਆਪਣੇ ਮਾਨਸਾ ਦਾ ਨਾਂ ਕਿਉਂ ਨਾ ਅੱਗੇ ਹੋਰ ਲੈ ਕੇ ਆਈਏ।
ਹੂੰ
ਫਿਰ ਅਸੀਂ ਸੋਚਿਆ ਵੀ ਓਵਰਆਲ ਸਟੋਰੀ ਵੀ ਚੇਂਜ ਕੀਤੀ ਅਸੀਂ, ਅਤੇ ਉਸ ਦੇ ਅਕੋਰਡਿੰਗ ਅਸੀਂ ਇਹਦਾ ਫਿਲਮ ਦਾ ਨਾਂ ਰੱਖਿਆ Zilamansa, ਜਿਹਦੇ ਵਿੱਚ ਅਸੀਂ ਦਿਖਾਇਆ ਗਿਆ ਵੀ ਕਈ ਨੌਜਵਾਨ ਜਿਹੜੇ ਗੁੰਮਰਾਹ ਹੋ ਕੇ ਆਪਦੀ ਲਾਈਨ ਤੋਂ, ਆਪਦੇ ਟੀਚੇ ਤੋਂ ਭਟਕ ਜਾਂਦੇ ਨੇ ਅਤੇ ਲੋਕ ਉਹਨਾਂ ਦਾ ਕਿਵੇਂ ਫਾਇਦਾ ਚੁੱਕਦੇ ਨੇ, ਉਹ ਸਾਰਾ Zilamansa ਦੇ ਵਿੱਚ ਕਵਰ ਕੀਤਾ ਗਿਆ।
ਇੱਕ ਜਦੋਂ ਡਾਇਰੈਕਟਰ ਹੁੰਦਾ, ਜਦੋਂ ਜਾਂ ਮੂਵੀ ਲਿਖਣ ਦੇ ਲਈ ਐਪੀਸੋਡ ਲਿਖੇ ਹੋਣੇ ਤੁਸੀਂ, ਤਾਂ ਕਹਿੰਦੇ ਹੁੰਦੇ ਵੀ ਆਪਣੇ ਅੰਦਰ ਇੱਕ ਅਹਿਸਾਸ ਬਣਦਾ ਹੈ ਜਾਂ ਆਪਣੇ ਨਾਲ ਜਦੋਂ ਬੀਤਦੀ ਹੈ ਬੰਦਾ ਤਾਂ ਲਿਖਦਾ। ਹੋਇਆ ਕੁਛ ਇਹੋ ਜਿਹਾ ਜਾਂ ਲੋਕਾਂ ਨੂੰ ਦੇਖ ਕੇ ਇਹ ਚੀਜ਼ ਲਿਖਤੀ?
ਜੀ ਲੋਕਾਂ ਨੂੰ ਵੇਖ ਕੇ ਹੀ ਹੋਇਆ ਸੀਗਾ। ਜਿਵੇਂ ਆਪਾਂ ਦੇਖਦੇ ਹਾਂ ਵੀ ਜਿਵੇਂ ਅੱਜ ਕੱਲ੍ਹ ਨਸ਼ੇ ਦਾ ਦੌਰ ਬਹੁਤ ਜ਼ਿਆਦਾ ਵੱਧ ਰਿਹਾ ਹੈ ਆਪਣੇ ਹਰ ਇੱਕ ਏਰੀਏ ਦੇ ਵਿੱਚ, ਪਲੱਸ ਗੈਂਗਸਟਰਵਾਦ।
ਹੂੰ ਬਿਲਕੁਲ।
ਆਪਾਂ ਇੱਕ ਐਂਟਰਟੇਨਮੈਂਟ ਦੇ ਥਰੂ ਲੋਕਾਂ ਨੂੰ ਇੱਕ ਬਹੁਤ ਵੱਡਾ ਮੈਸੇਜ ਦੇਣ ਜਾ ਰਹੇ ਹਾਂ, ਜੇ ਲੋਕ ਸਮਝਣ ਤਾਂ।
ਤੇ ਇਸ ਦੇ ਵਿੱਚ ਜੇ ਆਪਾਂ ਕਹੀਏ ਵੀ ਲੋਕਾਂ ਨੇ ਪਿਆਰ ਦਿੱਤਾ, ਲੋਕ ਨਵੇਂ ਐਪੀਸੋਡ ਦੀ ਵੀ ਮੰਗ ਕਰੀ ਜਾਂਦੇ ਨੇ, ਵੀ ਕਨਸੈਪਟ ਕੀ ਪਾਤਾ ਇਹੋ ਜਿਹਾ ਤੁਸੀਂ ਇਹ 'ਚ?
ਕਨਸੈਪਟ ਇਹੀ ਹੈ ਜੀ, ਥੋੜ੍ਹਾ ਨਾ ਆਪਾਂ YouTube ਤੋਂ ਹਟ ਕੇ ਕੰਟੈਂਟ ਲੈ ਕੇ ਆਏ ਹਾਂ ਵੀ ਆਪਾਂ ਜਿਸ ਤਰ੍ਹਾਂ ਮਤਲਬ ਬਾਲੀਵੁੱਡ 'ਚ ਜਾਂ ਆਪਣੇ ਪੋਲੀਵੁੱਡ ਦੇ ਵਿੱਚ ਐਕਸ਼ਨ ਚੱਲਦਾ ਹੈ ਨਾ, ਆਪਾਂ ਉਸ ਤਰ੍ਹਾਂ ਦਾ ਮਤਲਬ ਮੁੰਡਿਆਂ ਲਈ ਐਂਟਰਟੇਨਮੈਂਟ ਲੈ ਕੇ ਆਏ ਹਾਂ, ਵੀ ਨਵੀਂ ਚੀਜ਼ ਪਾਉਣ ਦੀ ਕੋਸ਼ਿਸ਼ ਕੀਤੀ ਵੀ ਉਹੀ ਨਹੀਂ ਹੈਗਾ ਵੀ ਜਿਵੇਂ ਆਪਾਂ ਲੋਕਲ ਮਾਨਸਾ ਦੇ ਆਰਟਿਸਟ ਲਿੱਤੇ ਨੇ, ਫਾਈਟ ਮਾਸਟਰ ਲਿੱਤੇ ਨੇ, ਬੈਕਗਰਾਊਂਡ ਮਿਊਜ਼ਿਕ ਬਹੁਤ ਵਧੀਆ ਜਸਵਿੰਦਰ ਜੀ ਨੇ ਕੀਤਾ ਉਹ 'ਚ, ਮਤਲਬ ਇਹ ਖਾਸੀਅਤ ਆ ਉਸ ਵਿੱਚ, ਤਾਂ ਕਰਕੇ ਮੇਰੇ ਖਿਆਲ 'ਚ ਲੋਕ ਕਹਿ ਰਹੇ ਨੇ ਵੀ ਹੋਰ ਐਪੀਸੋਡ ਲੈ ਕੇ ਆਓ।
ਹੂੰ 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 ਜਦੋਂ ਸ਼ੁਰੂਆਤ ਕੀਤੀ ਸੀ ਸੋਚਿਆ ਸੀ ਵੀ ਲੜੀ ਦਰ ਲੜੀ ਅੱਗੇ ਵਧਦੇ ਜਾਵਾਂਗੇ?
ਸਹੀ ਦੱਸਾਂ ਜੀ, 3 ਐਪੀਸੋਡ ਦੀ ਸਟੋਰੀ ਲਿਖੀ ਸੀ ਅਸੀਂ ਨੇ।
ਅੱਛਾ।
ਜਦੋਂ ਸ਼ੂਟ ਹੋ ਰਹੀ ਸੀ ਨਾ, ਉਦੋਂ ਜਿਹੜੇ ਸਾਡੇ ਨਾਲ ਆਰਟਿਸਟ ਨੇ ਉਹ ਚਾਹੁੰਦੇ ਸੀ ਯਾਰ ਇਹਨੂੰ ਹੋਰ ਵਧਾਇਆ ਜਾਵੇ, ਵੀ ਸਾਨੂੰ ਕੰਮ ਕਰਕੇ ਬਹੁਤ ਮਜ਼ਾ ਆ ਰਿਹਾ, ਵੀ ਅਸੀਂ ਹੋਰ ਥਾਂ 'ਤੇ ਵੀ ਕੰਮ ਕੀਤਾ ਅਤੇ ਜਦੋਂ ਅਸੀਂ ਵੀ ਇਹਦੇ ਵਿੱਚ ਕੰਮ ਕਰ ਰਹੇ ਹਾਂ ਵੀ ਸਟੋਰੀ ਹੋਰ ਇੰਟਰਸਟਿੰਗ ਬਣਦੀ ਜਾ ਰਹੀ ਹੈ, ਸਾਨੂੰ ਕੰਮ ਕਰਨ 'ਚ ਮਜ਼ਾ ਆਈ ਜਾਂਦਾ ਵੀ ਇਹਨੂੰ ਵੀਰ ਜੀ ਵਧਾਓ।
ਅੱਛਾ। ਹੂੰ
ਫਿਰ ਅਸੀਂ ਉੱਤੇ ਦਿਨ ਰਾਤ ਬਹਿ ਕੇ ਸਟੋਰੀ 'ਤੇ ਕੰਮ ਕੀਤਾ, ਉਹਨੂੰ ਹੋਰ ਅੱਗੇ ਲੈ ਕੇ ਗਏ।
ਅੱਛਾ, ਤਿਆਰ ਕਰਨ 'ਤੇ ਕਿੰਨੀ ਕੁ ਮਿਹਨਤ ਲੱਗਦੀ ਹੈ ਜਦੋਂ ਇੱਕ ਸਟੋਰੀ ਤਿਆਰ ਹੁੰਦੀ ਹੈ? ਜਿਵੇਂ ਵੀਡੀਓ ਅਪਲੋਡ ਹੁੰਦੀ ਤਾਂ ਲੋਕ ਦੇਖਦੇ ਨੇ, ਪਰ ਉਹਦੇ ਪਿੱਛੇ ਦੀ ਮਿਹਨਤ ਕਿੰਨੀ ਕੁ ਲੱਗਦੀ ਹੈ?
ਸਰ ਜੀ ਦੱਸ ਹੀ ਨਹੀਂ ਸਕਦਾ, ਇੰਨੀ ਮਿਹਨਤ ਲੱਗਦੀ ਹੈ। ਨਾ ਤਾਂ ਖਾਣ ਦਾ ਟਾਈਮ, ਨਾ ਪੀਣ ਦਾ, ਨਾ ਸੌਣ ਦਾ, ਨਾ ਜਾਗਣ ਦਾ, ਕਿਉਂਕਿ ਅਸੀਂ ਚਾਹੁੰਦੇ ਸੀਗੇ ਵੀ
ਹੂੰ
ਬਿਲਕੁਲ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕੀਤਾ ਜਾਵੇ ਘੱਟ ਬਜਟ 'ਚ, ਸੰਸਾਧਨ ਛੋਟੇ ਹੋਣ, ਮਿਹਨਤ ਡਬਲ ਹੋਵੇ।
ਅੱਛਾ, ਘੱਟ ਬਜਟ। ਹੂੰ ਅੱਛਾ।
ਇਹ ਮੈਂ ਜਾਣਦਾ ਜਾਂ ਸਾਡੇ ਪ੍ਰੋਡਿਊਸਰ ਸਾਹਿਬ ਜਾਣਦੇ ਨੇ ਜਾਂ ਚੈਨਲ ਦੇ ਓਨਰ ਜਾਣਦੇ ਨੇ ਅਤੇ ਜਾਂ ਜਸਵਿੰਦਰ ਜੀ ਜਾਣਦੇ ਨੇ ਅਸੀਂ ਕੀ ਮਿਹਨਤ ਕੀਤੀ ਹੈ।
ਹੂੰ
ਬਾਕੀ ਲੋਕ ਦੇਖ ਕੇ ਦੱਸਣ ਮੂਵੀ ਨੂੰ ਵੀ ਕਿੰਨੀ ਮਿਹਨਤ ਲੱਗੀ ਹੋ।
ਅੱਛਾ, ਚੈਨਲ ਕਿਸੇ ਹੋਰ ਦਾ ਹੈ, ਕਨਸੈਪਟ ਕਿਸੇ ਹੋਰ ਦਾ ਹੈ, ਸਾਰਾ ਮਤਲਬ ਮਿਲ ਜੁਲ ਕੇ ਤੁਸੀਂ ਕੀਤਾ ਇਹ ਸਾਰਾ।
ਹਾਂਜੀ ਹਾਂਜੀ, ਚੈਨਲ ਕਿਸੇ ਹੋਰ ਦਾ ਜੀ, ਕਨਸੈਪਟ ਮੇਰਾ ਹੈ, ਡਾਇਰੈਕਸ਼ਨ ਮੇਰੀ ਹੈ, ਐਡੀਟਿੰਗ ਮੇਰੀ ਹੈ ਅਤੇ ਮਿਊਜ਼ਿਕ ਬਾਈ ਜੀ ਦਾ, ਜਸਵਿੰਦਰ ਜੀ ਦਾ।
ਹੂੰ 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 ਅੱਛਾ, ਕਿਵੇਂ ਮਿਲੇ ਸਾਰੇ ਬੰਦੇ ਇਹ ਫਿਰ ਤੁਹਾਨੂੰ? ਜਿਵੇਂ ਮੰਨ ਲਓ ਵੀ ਚੈਨਲ ਦੀ ਗੱਲ ਹੁੰਦੀ ਹੈ ਜਾਂ ਮਿਊਜ਼ਿਕ ਦੀ, ਕਿੱਥੋਂ ਰਾਹ ਪਿਆ, ਜਸਵਿੰਦਰ ਜੀ ਨਾਲ ਕਿਵੇਂ ਮੁਲਾਕਾਤ ਹੋ ਗਈ ਫਿਰ?
ਜਸਵਿੰਦਰ ਜੀ ਨਾਲ ਤਾਂ ਹੀ ਆਪਾਂ ਕਾਫੀ ਸਮੇਂ ਤੋਂ ਆਪਣਾ ਪਹਿਲਾਂ ਇੱਕ ਚੈਨਲ ਹੈ ਦਰਦਰਸ਼ੀ ਫਿਲਮਸ ਦੇ ਨਾਂ 'ਤੇ, ਅਸੀਂ ਉਸ 'ਤੇ ਕੰਮ ਕਰਦੇ ਹਾਂ ਅਤੇ ਉਹਨਾਂ ਦੀ ਡਬਿੰਗ ਹੋ ਗਈ, ਮਿਊਜ਼ਿਕ ਹੋ ਗਿਆ, ਜਸਵਿੰਦਰ ਜੀ ਹੀ ਸੰਭਾਲਦੇ ਸੀ ਪਹਿਲਾਂ ਤੋਂ। ਅਤੇ ਮੈਂ ਸੋਚਿਆ ਸੀ ਵੀ ਇਹ ਥੋੜ੍ਹਾ ਜਿਹਾ ਵੱਡਾ ਕਰਾਂਗੇ ਤਾਂ ਜਸਵਿੰਦਰ ਜੀ ਦਾ ਯੋਗਦਾਨ ਜ਼ਰੂਰ ਪਵਾਵਾਂਗੇ। ਅਤੇ ਜਿਵੇਂ ਹੁਣ ਆਪਣੇ ਪ੍ਰੋਡਿਊਸਰ ਸਾਹਿਬ ਨੇ ਜਾਂ ਚੈਨਲ ਦੇ ਓਨਰ ਨੇ, ਉਹ ਸਾਨੂੰ ਕਿੱਦਾਂ ਮਿਲੇ? ਮੇਰੀ ਇੱਕ 10 ਦਿਨ ਦੇ ਨਾਂ ਦੇ ਟਾਈਟਲ ਦੀ ਇੱਕ ਫਿਲਮ ਆਈ ਸੀ ਜੀ।
ਓਕੇ।
ਉਸ 10 ਦਿਨਾਂ ਦੇ ਵਿੱਚ ਕੀ ਬੰਦੇ ਨਾਲ ਵਾਪਰ ਰਿਹਾ, 10 ਦਿਨਾਂ ਦੇ ਵਿੱਚ ਸਸਪੈਂਸ ਮੂਵੀ ਬਣਾਈ ਸੀ। ਉਹ ਕਿਤੇ ਸਾਡੇ ਪ੍ਰੋਡਿਊਸਰ ਸਾਹਿਬ ਨੇ ਦੇਖੀ ਅਤੇ ਉਹਨਾਂ ਨੇ ਦੇਖ ਕੇ ਮੈਂ ਡਿਸਕ੍ਰਿਪਸ਼ਨ 'ਚ ਆਪਦਾ ਨੰਬਰ ਦਿੱਤਾ ਹੋਇਆ ਸੀ, ਉਹਨਾਂ ਦਾ ਫੋਨ ਆਇਆ ਵੀ ਤੁਸੀਂ ਕਿੱਥੇ ਰਹਿੰਦੇ ਹੋ?
ਹੂੰ
ਅਸੀਂ ਕਿਹਾ ਜੀ ਮਾਨਸਾ 'ਚ। ਉਹ ਕਹਿੰਦੇ ਅਸੀਂ ਮਾਨਸਾ 'ਚ ਹਾਂ। ਉਹ ਕਹਿੰਦੇ ਮੈਂ ਇਨਵੈਸਟ ਕਰਨਾ ਚਾਹੁੰਦਾ ਵੀ ਤੁਸੀਂ, ਮੈਨੂੰ ਤੁਹਾਡਾ ਕਨਸੈਪਟ ਵਧੀਆ ਲੱਗਿਆ, ਡਾਇਰੈਕਸ਼ਨ ਵਧੀਆ ਲੱਗੀ, ਵੀ ਤੁਸੀਂ ਸਾਡੇ ਲਈ ਕੰਮ ਕਰੋਗੇ? ਮੈਂ ਕਿਹਾ ਜੀ why not, ਕਿਉਂ ਨਹੀਂ ਕਰਾਂਗੇ। ਅਤੇ ਉਹਨਾਂ ਨੇ ਕੰਮ ਦੇਖਿਆ ਅਤੇ ਫਿਰ ਸਾਡੀ ਬਸ ਪਲੈਨਿੰਗ ਹੋ ਗਈ ਵੀ ਮੇਰੇ ਕੋਲ ਕਨਸੈਪਟ ਹੈ, ਜੇ ਤੁਸੀਂ ਰੈਡੀ ਹੋ ਤਾਂ ਆਪਾਂ ਬਣਾ ਲੈਂਦੇ ਹਾਂ।
ਤੁਸੀਂ ਪੇਸ਼ੇ ਵਜੋਂ ਕੀ ਕਰਦੇ ਹੋ?
ਪੇਸ਼ੇ ਵਜੋਂ ਐਡੀਟਰ ਹਾਂ ਜੀ ਮੈਂ ਇੱਕ।
ਅੱਛਾ, ਐਡੀਟਰ ਹੋ।
ਹਾਂਜੀ।
ਤੇ ਇਹ ਕਨਸੈਪਟ ਜਦੋਂ ਬਣਾ ਰਹੇ ਸੀ ਤਾਂ ਪਤਾ ਸੀ ਵੀ ਲੋਕ ਮੰਗ ਕਰਨਗੇ ਹੋਰ ਐਪੀਸੋਡ ਦੀ, ਵੀ ਪਿਆਰ ਦੇਣਗੇ?
ਨਹੀਂ ਜੀ, ਬਿਲਕੁਲ ਵੀ ਨਹੀਂ। ਮੈਂ ਉਹਨਾਂ ਨੂੰ ਪਹਿਲਾਂ ਕਿਹਾ ਸੀ, ਕਿਉਂਕਿ ਪਤਾ ਕੀ ਹੈ ਜੀ, YouTube 'ਤੇ ਇਸ ਟਾਈਮ ਕਾਮੇਡੀ ਚੱਲ ਰਹੀ ਹੈ ਸੋਸ਼ਲ ਮੀਡੀਆ 'ਤੇ, ਲੋਕ ਸਿੱਖਿਆਦਾਇਕ ਕਮੈਂਟ ਵੀ ਕਾਮੇਡੀ ਦੇ ਥਰੂ ਦੇਖਣਾ ਚਾਹੁੰਦੇ ਨੇ।
ਬਿਲਕੁਲ ਬਿਲਕੁਲ।
ਮੈਂ ਲੈ ਕੇ ਆਈ ਨਾ ਇਹ 'ਚ ਐਕਸ਼ਨ, ਐਕਸ਼ਨ ਦੇ ਥਰੂ ਇੱਕ ਸਿੱਖਿਆ ਆਪਾਂ ਦੇਣੀ ਚਾਹ ਰਹੇ ਹਾਂ ਇਹ 'ਚ। ਅਤੇ ਮੈਨੂੰ ਲੱਗਦਾ ਨਹੀਂ ਸੀਗਾ ਵੀ 100 ਬੰਦਾ ਵੀ ਦੇਖੂ, ਸਿੱਧੇ ਸਾਫ਼ ਜਿਹੀ ਗੱਲ ਹੈ ਜੀ।
ਅੱਛਾ।
ਲੇਕਿਨ ਉਹ ਅਸੀਂ ਬਣਾਈ ਇੰਨੀ ਮਿਹਨਤ ਨਾਲ ਆ ਜੀ, ਇੱਕ ਵੀ ਇੱਕ ਇੱਕ ਚੀਜ਼ ਜੋ ਲਿਖੀ ਹੈ ਨਾ ਅਸੀਂ, ਐਂ ਵੀ ਜੇ ਮੰਨ ਲਓ ਆਪਾਂ ਕੋਈ ਵਾਇਲੇਸ਼ਨ ਵੀ ਦਿਖਾ ਰਹੇ ਹਾਂ ਤਾਂ ਸਾਨੂੰ ਐਂ ਨਾ ਲੱਗੇ ਵੀ ਕਿਤੇ ਕੋਈ ਪ੍ਰਭਾਵਿਤ ਹੋਵੇ ਉਹ ਵਾਇਲੇਸ਼ਨ ਨੂੰ ਦੇਖ ਕੇ, ਯਾਨੀ ਕਿ ਇੱਕ ਇੱਕ ਚੀਜ਼ 'ਤੇ ਅਸੀਂ ਕੰਮ ਕੀਤਾ।
ਹੂੰ
ਉਸ ਤੋਂ ਬਾਅਦ ਜਦੋਂ ਬਣਾਈ, ਲੋਕਾਂ ਨੇ ਮਤਲਬ ਐਪਰੀਸ਼ੀਏਟ ਕੀਤਾ ਵੀ ਆ ਤੁਸੀਂ ਬਹੁਤ ਵਧੀਆ ਚੀਜ਼ ਲੈ ਕੇ ਆਏ ਹੋ, ਫਿਰ ਹੌਸਲਾ ਵਧਿਆ ਜੀ ਸਾਡਾ।
ਹੂੰ
ਫਿਰ ਅਸੀਂ ਸੋਚਿਆ ਵੀ ਅੱਗੇ ਵਧਾਇਆ ਜਾਵੇ ਇਹਨੂੰ।
ਹੁਣ ਕੀ ਐਪੀਸੋਡ ਅੱਗੇ ਤਿਆਰ ਪਏ ਨੇ ਜਾਂ ਅਗਲੇ ਅਪਕਮਿੰਗ ਪਲਾਨਸ ਕੀ ਨੇ ਫਿਰ?
ਜੀ ਬਿਲਕੁਲ, 5 ਐਪੀਸੋਡ ਆ ਚੁੱਕੇ ਨੇ, 2 ਹੋਰ ਅੱਗੇ ਆਉਣਗੇ, ਜਿੱਥੇ ਦੋ ਐਪੀਸੋਡਾਂ ਦੇ ਵਿੱਚ ਇਹ ਸੀਜ਼ਨ ਮਤਲਬ ਐਂਡ ਕਰਨਾ ਅਸੀਂ ਨੇ।
ਹੂੰ ਹੂੰ
ਜੇ ਲੋਕਾਂ ਦਾ ਪਿਆਰ ਮਿਲਿਆ ਤਾਂ ਜ਼ਰੂਰ ਇਹਨੂੰ ਅੱਗੇ ਵਧਾਵਾਂਗੇ, ਨਹੀਂ ਕਾਮੇਡੀ ਫਿਲਮਾਂ ਤੇ ਕਿਤੇ ਗਏ ਨਹੀਂ, ਉਹ ਬਣਾ ਲਾਂਗੇ।
ਅੱਛਾ, ਜੇ ਆਪਾਂ ਲੋਕਾਂ ਦੀ ਗੱਲ ਕਰੀਏ, ਲੋਕ ਕਦੇ-ਕਦੇ ਕੁਝ ਚੀਜ਼ਾਂ ਨੂੰ ਨੈਗੇਟਿਵ ਵੀ ਲੈਂਦੇ ਆ, ਕਹਿੰਦੇ ਵੀ ਲੜਾਈਆਂ ਕਰਾ ਰਹੇ ਹੋ ਫਿਲਮ ਦੇ ਵਿੱਚ, ਤੇ ਉਹ ਲੜਾਈਆਂ ਦੇਖ ਕੇ ਲੋਕ ਬੱਚਿਆਂ ਤੇ ਪ੍ਰਭਾਵ ਪਊ।
ਹਾਂਜੀ। ਹੂੰ ਹੂੰ
ਤੁਸੀਂ ਵੀ ਕਿਹਾ ਵੀ ਪ੍ਰਭਾਵ ਵਾਸਤੇ ਨਹੀਂ, ਅਸੀਂ ਪਹਿਲਾਂ ਮਤਲਬ ਉਸ ਤਰੀਕੇ ਨੂੰ ਮੇਨਟੇਨ ਵੀ ਕੀਤਾ, ਪਰ ਲੜਾਈਆਂ ਤਾਂ ਲੜਾਈਆਂ ਹੁੰਦੀਆਂ।
ਦੇਖੋ ਜੀ, ਜਦ ਆਪਾਂ ਆਪਦੇ ਬੱਚਿਆਂ ਨੂੰ ਵੀ ਸਮਝਾਉਂਦੇ ਹਾਂ ਵੀ ਬੇਟਾ ਆਹ ਤੇਰੇ ਲਈ ਚੰਗੀ ਚੀਜ਼ ਹੈ, ਆਹ ਤੇਰੇ ਲਈ ਬੁਰੀ ਚੀਜ਼ ਹੈ। ਹੁਣ ਇੱਕ ਫਿਲਮ ਆਈ ਸੀ ਪਿੱਛੇ ਜੇ ਐਨੀਮਲ, ਸ਼ਾਇਦ ਤੁਸੀਂ ਵੀ ਨਾਂ ਸੁਣਿਆ ਹੋਵੇ।
ਬਿਲਕੁਲ।
ਉਹ ਬਹੁਤ ਲੋਕਾਂ ਨੇ ਕਹੀ ਇਹ 'ਚ ਗਲਤ ਦਿਖਾਇਆ, ਗਲਤ ਦਿਖਾਇਆ। ਮੈਂ ਵੀ ਮੰਨਦਾ ਗਲਤ ਦਿਖਾਇਆ, ਲੇਕਿਨ ਕਿਉਂ ਨਾ ਤੁਸੀਂ ਇਹ ਦੇਖੋ, ਇਹ ਸਮਝੋ ਵੀ ਯਾਰ ਇਹ ਚੀਜ਼ ਗਲਤ ਹੈ, ਆਪਾਂ ਕਰਨੀ ਨਹੀਂ।
ਬਿਲਕੁਲ।
ਇਹ ਆਪਣੇ 'ਤੇ ਡਿਪੈਂਡ ਹੈ ਆਪਾਂ ਆਪਦੇ ਬੱਚਿਆਂ ਨੂੰ ਕੀ ਸਿਖਾਉਂਦੇ ਹਾਂ। ਆਪਣੇ ਮੈਂ ਵੀ ਅੱਜ ਤੱਕ ਦੇਖੀ ਹੈ, ਮੈਂ ਐਨੀਮਲ ਮੂਵੀ ਨਹੀਂ ਹੋਰ ਵਿਜ਼ਨ ਨਾਲ ਦੇਖਿਆ ਵੀ ਜੋ ਉਹ 'ਚ ਹੋ ਰਿਹਾ ਨਾ ਬੇਟਾ ਆਪਾਂ ਕਰਨਾ ਨਹੀਂ ਇਹ। ਮੈਂ ਬੱਚਿਆਂ ਨੂੰ ਇਹ ਸਮਝਾਉਣਾ, ਇਹ ਆਪਣੇ ਉੱਪਰ ਡਿਪੈਂਡ ਹੈ। ਲੇਕਿਨ ਅੱਜ ਕੱਲ੍ਹ ਦੀ ਆਡੀਅੰਸ, ਮਾਫ ਕਰਨਾ ਥੋੜ੍ਹੇ ਲਫ਼ਜ਼ ਇਹੋ ਜਿਹੇ ਵਰਤੂੰਗਾ ਮੈਂ, ਵੀ ਜੇ ਆਪਾਂ ਚੰਗਾ ਮੈਸੇਜ ਦੇਣਾ ਨਾ ਕਿਸੇ ਨੂੰ, ਤਾਂ ਤੁਸੀਂ ਜੇ ਚੰਗਾ ਮੈਸੇਜ ਦੇਣ ਖੜੋਗੇ ਆਡੀਅੰਸ ਖੜਦੀ ਨਹੀਂ ਉਹ 'ਤੇ, ਉਹਨੂੰ ਥੋੜ੍ਹਾ ਐਂਟਰਟੇਨ ਕਰਨਾ ਪੈਂਦਾ ਥੋੜ੍ਹਾ।
ਵੀ ਕੁਝ ਮਸਾਲਾ ਸਿੱਟਣਾ ਹੀ ਪੈਂਦਾ।
ਹਾਂ, ਉਹ ਦਿਖਾ ਕੇ ਫਿਰ ਉਹ ਮੈਸੇਜ ਦੇਣਾ ਪੈਂਦਾ ਆਪਾਂ ਨੂੰ, ਤਾਂ ਕਿ ਰਿਐਲਿਟੀ ਹੈ ਸਰ ਜੀ, ਇਹ ਤੁਸੀਂ ਦੇਖਦੇ ਹੀ ਹੋ ਹੁਣ।
ਮਸਾਲੇ ਤੇ ਲੋਕ ਖੜਦੇ ਆ, ਤੁਸੀਂ ਕਹਿਣਾ ਚਾਹੁੰਦੇ ਹੋ। ਹੂੰ ਹੂੰ ਤਾਂ ਹੀ ਕਰਕੇ ਮਸਾਲਾ ਭੁੱਕਣਾ ਪੈ ਗਿਆ ਫਿਰ ਵਿੱਚ।
ਭੁੱਕਣਾ ਪੈ ਗਿਆ ਜੀ, ਮਜਬੂਰੀ ਹੁੰਦੀ ਹੈ ਇਹ, ਇੱਕ ਫਿਲਮ ਮੇਕਰ ਦੀ ਇੱਕ ਮਜਬੂਰੀ ਹੈ ਵੀ ਐਂਟਰਟੇਨਮੈਂਟ ਕਰਨਾ ਪਊ ਲੋਕਾਂ ਦਾ।
ਅੱਛਾ, ਲੜਾਈ ਤੋਂ ਇਲਾਵਾ ਵੀ ਕੋਈ ਬਣਾਏ ਹੈ ਕਨਸੈਪਟ ਪਈ ਹੈ ਕੁਝ?
ਬਿਲਕੁਲ ਜੀ, ਮੈਂ ਚਾਹੁੰਦਾ ਮੈਂ ਹਰ ਤਰ੍ਹਾਂ ਦਾ ਕੰਟੈਂਟ ਬਣਾਵਾਂ।
ਹੂੰ
ਮੈਂ ਫੈਮਿਲੀ ਮੈਟਰ ਵੀ ਬਣਾਇਆ ਹੋਇਆ, ਦਰਦਰਸ਼ੀ ਫਿਲਮਸ ਦੇ ਉੱਤੇ ਤੁਸੀਂ YouTube 'ਤੇ ਜਾ ਕੇ ਦੇਖ ਸਕਦੇ ਹੋ, ਸਰ ਇੱਕ ਫੈਮਿਲੀ ਮੈਟਰ ਬਣਾਇਆ ਹੋਇਆ ਆਪਾਂ ਨੇ।
ਹੂੰ
ਇੱਕ ਗੱਲ ਹੋਰ, ਚਾਹੇ ਇਸ ਫਿਲਮ 'ਚ ਐਕਸ਼ਨ ਹੈ, ਇੱਕ ਸਿੰਗਲ ਲਫ਼ਜ਼ ਇਹੋ ਜਿਹਾ ਨਹੀਂ ਹੈਗਾ ਵੀ ਤੁਸੀਂ ਆਪਦੀ ਫੈਮਿਲੀ 'ਚ ਬਹਿ ਕੇ ਨਹੀਂ ਵੇਖ ਸਕਦੇ, ਇੱਕ ਸੀਨ ਇਹੋ ਜਿਹਾ ਨਹੀਂ ਹੈਗਾ ਵੀ ਤੁਸੀਂ ਆਪਦੀ ਫੈਮਿਲੀ 'ਚ ਬਹਿ ਕੇ ਨਹੀਂ ਦੇਖ ਸਕਦੇ। ਇਹ ਚੀਜ਼ ਦਾ ਮੈਨੂੰ ਪ੍ਰਾਊਡ ਹੈ ਵੀ ਮੈਂ ਇਹੀ ਚੀਜ਼ ਬਣਾਈ।
ਅੱਛਾ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਲੋਕਾਂ ਨੂੰ ਤਾਂ ਮੇਰੀ ਇਹੀ ਰਿਕੁਐਸਟ ਹੈ ਵੀ ਤੁਸੀਂ ਇੱਕ ਵਾਰ ਆਪਦਾ ਕੀਮਤੀ ਸਮਾਂ ਕੱਢ ਕੇ ਸਿਰਫ 5 ਮਿੰਟ ਸਾਡੀ ਵੀਡੀਓ 'ਤੇ ਬੈਠ ਜਾਓ, ਨਾ ਵਧੀਆ ਲੱਗੀ ਡਿਸਲਾਈਕ ਵੀ ਮਾਰ ਦਿਓ ਤੇ ਵੀਡੀਓ ਵੀ ਬੰਦ ਕਰ ਦਿਓ।
ਹੂੰ ਅੱਛਾ। ਵੀ ਸਾਨੂੰ ਪਤਾ ਵੀ ਲੱਗ ਜੇ ਵੀ ਸਾਡਾ ਕਨਸੈਪਟ ਵਧੀਆ ਜਾਂ ਕਿਵੇਂ ਹੈ।
ਆਪਣੇ ਇੱਕ ਆਰਟਿਸਟ ਨੇ ਅਸ਼ਵਨੀ ਸੋਨੀ ਜੀ, ਮਾਨਸਾ ਪ੍ਰਚਾਰ ਕੰਪਨੀ ਵਾਲੇ।
ਅੱਛਾ, ਉਹਨਾਂ ਦਾ ਆਨਲਾਈਨ ਪ੍ਰਮੋਸ਼ਨ ਵੀ ਉਹਨਾਂ ਨੇ ਕੀਤੀ ਹੈ।
ਬਿਲਕੁਲ ਜੀ, ਸਾਰੀ ਪ੍ਰਮੋਸ਼ਨ ਉਹਨਾਂ ਨੇ ਕੀਤੀ ਹੈ।
ਕ੍ਰਿਸ਼ਨ ਜੀ, ਕਿਰਦਾਰਾਂ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਨੇ ਮੂਵੀ ਦੇ ਵਿੱਚ ਕੰਮ ਕੀਤਾ ਹੈ, ਜਿੰਨੇ ਐਪੀਸੋਡ ਬਣੇ ਨੇ, ਤਾਂ ਕਿੱਥੋਂ ਮਿਲੇ ਨੇ ਬੰਦੇ ਇਹ ਤੇ ਕਿਵੇਂ ਇਹਨਾਂ ਤੋਂ ਕੰਮ ਕਰਵਾਇਆ, ਕਿੰਨਾ ਕੁ ਔਖਾ ਲੱਗਿਆ?
ਵੈਸੇ ਤਾਂ ਜੀ ਬਹੁਤ ਮਜ਼ਾ ਆਇਆ ਵੈਸੇ ਕੰਮ ਕਰਾਉਣ 'ਚ ਸਾਰਿਆਂ ਤੋਂ। 90% ਜਿਹੜੇ ਆਰਟਿਸਟ ਨੇ ਉਹ ਮਾਨਸਾ ਦੇ ਹੀ ਨੇ, ਬਾਕੀ ਇੱਕ ਦੋ ਹੈਗੇ ਜਿਹੜੇ ਆਪਾਂ ਬਾਹਰੋਂ ਲਿੱਤੇ ਨੇ, ਜਿਨ੍ਹਾਂ ਵਿੱਚ ਮੇਨ ਕਿਰਦਾਰ ਬਲਜਿੰਦਰ ਸੰਗੀਲਾ ਜੀ ਦਾ ਜੀ, ਬੱਚਾ ਬੱਚਾ ਉਹਨਾਂ ਨੂੰ ਜਾਣਦਾ ਜੀ। ਇੱਕ ਫਿਲਮ ਆਈ ਸੀ ਉਹਨਾਂ ਦੀ ਗੱਗੂ ਗਿੱਲ ਜੀ ਨਾਲ, ਟਰੱਕ ਡਰਾਈਵਰ, ਜਿਨ੍ਹਾਂ 'ਚ ਉਹਨਾਂ ਨੇ ਗੀਤਕਾਰੀ ਕੀਤੀ ਸੀ ਅਤੇ ਆਰਟ ਆਰਟ ਡਾਇਰੈਕਸ਼ਨ ਦਾ ਕੰਮ ਕੀਤਾ ਸੀਗਾ ਅਤੇ ਬਹੁਤ ਵਧੀਆ ਉਹਨਾਂ ਨੇ ਜੀ ਰੰਗ ਬੰਨ੍ਹਿਆ ਫਿਲਮ 'ਚ ਆਪਣੀ 'ਚ। ਅਤੇ ਹੋਰ ਇੱਕ ਸੰਜੇ ਆਰਟਿਸਟ ਹੈ ਜੀ, ਉਹ ਸੁਨਾਮ ਤੋਂ ਨੇ, ਅਤੇ ਆਪਣਾ ਜਗਤਾਰ ਮਾਨ ਜੀ ਨੇ, ਜਿਨ੍ਹਾਂ ਦੇ ਕਾਫੀ ਹੁਣ ਪ੍ਰੋਜੈਕਟ ਆਏ ਨੇ ਪਿੱਛੇ ਜੇ, ਮੈਨੂੰ ਨਾਂ ਨਹੀਂ ਯਾਦ ਆ ਰਿਹਾ ਕੋਈ ਫਿਲਮ ਦਾ, ਹਾਂ ਸੋਰੀ, ਇੱਕ ਜਗਤਾਰ ਮਾਨ ਜੀ ਆਰਟਿਸਟ ਨੇ ਜਿਨ੍ਹਾਂ ਦੇ ਪਿੱਛੇ ਇੱਕ ਪ੍ਰੋਜੈਕਟ ਆਇਆ ਸੀਗਾ ਸ਼ਾਇਰ, ਅਤੇ ਸਤਿੰਦਰ ਸਰਤਾਜ ਜੀ, ਉਹਨਾਂ ਦੀ ਫਿਲਮ 'ਚ ਵੀ ਬਹੁਤ ਵਧੀਆ ਕੰਮ ਕੀਤਾ ਨੇ। ਬਾਕੀ ਹੋਰ ਬਹੁਤ ਇਹੋ ਜਿਹੇ ਆਰਟਿਸਟ ਨੇ ਜਿਹੜੇ ਮਾਨਸਾ ਤੋਂ ਹੀ ਨੇ, ਉਹਨਾਂ ਦਾ ਨਾਮ ਮਾਈਂਡ 'ਚੋਂ ਸਲਿੱਪ ਹੋ ਗਿਆ, ਅਤੇ ਬਹੁਤ ਸੋਹਣਾ ਕੰਮ ਕੀਤਾ ਜੀ ਸਾਰਿਆਂ ਨੇ।
ਤਾਂ ਦੋਸਤੋ, ਆਪਾਂ ਫਿਲਮ ਬਾਰੇ ਤਾਂ ਗੱਲ ਕਰ ਲਈ, ਪਰ ਫਿਲਮ ਦੇ ਵਿੱਚ ਜਿਹਦਾ ਮੇਨ ਰੋਲ ਹੈ, ਮਤਲਬ ਕਹਿ ਸਕਦੇ ਹਾਂ ਵੀ ਸਭ ਤੋਂ ਜ਼ਿਆਦਾ ਜੇ ਐਡੀਟਿੰਗ ਦੇ ਵਿੱਚ ਖਾਸ ਹੁੰਦਾ ਤਾਂ ਉਹ ਮਿਊਜ਼ਿਕ ਹੁੰਦਾ। ਤਾਂ ਮਿਊਜ਼ਿਕ ਜਸਵਿੰਦਰ ਜੀ ਨੇ ਦਿੱਤਾ ਹੈ। ਤੇ ਸਭ ਤੋਂ ਵੱਡੀ ਗੱਲ ਜਿਹੜੀ ਤੁਹਾਨੂੰ ਦੱਸਦਾ ਵੀ ਇਹਨਾਂ ਦਾ ਆਪਦਾ ਸਟੂਡੀਓ ਹੈ, ਕੋਈ ਵੀ ਮਿਊਜ਼ਿਕ ਤੁਸੀਂ ਕਿਸੇ ਵੀ ਤਰ੍ਹਾਂ ਦਾ ਕਰਵਾਉਣਾ, ਉਹ ਸਾਰੀ ਗੱਲਬਾਤ ਅੱਜ ਇਹਨਾਂ ਤੋਂ ਵੀ ਜਾਣਦੇ ਹਾਂ ਤੇ ਕਿਸ ਤਰੀਕੇ ਨਾਲ ਇਹਨਾਂ ਨੇ ਫਿਲਮ ਦੇ ਵਿੱਚ ਸਹਿਯੋਗ ਦਿੱਤਾ, ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜਸਵਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ।
ਜਸਵਿੰਦਰ ਜੀ, ਪਹਿਲਾਂ ਤਾਂ ਤੁਸੀਂ ਇਹਨਾਂ ਨੇ ਦੱਸਿਆ ਵੀ ਮੂਵੀ ਦੇ ਵਿੱਚ ਮਿਊਜ਼ਿਕ ਜਿਹੜਾ ਤੁਹਾਡਾ ਹੈ, ਸਾਰਾ ਤੁਸੀਂ ਤਿਆਰ ਕੀਤਾ।
ਹਾਂਜੀ ਹਾਂਜੀ
ਤਾਂ ਪਹਿਲਾਂ ਤਾਂ ਇਹੀ ਜਾਣਾਂਗੇ ਵੀ ਇਹ ਬਹੁਤ ਸੋਹਣਾ ਤੁਸੀਂ ਸਟੂਡੀਓ ਤਿਆਰ ਕੀਤਾ ਹੋਇਆ, ਪਹਿਲਾਂ ਕਰਦੇ ਕੀ ਕੁਛ ਹੋ ਇੱਥੇ, ਉਹ ਦੱਸ ਦਿਓ।
ਹਾਂਜੀ, thank you. ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਡੇ ਸਟੂਡੀਓ 'ਚ ਪਹੁੰਚਣ 'ਤੇ ਸਵਾਗਤ ਹੈ, ਬਹੁਤ ਤੁਹਾਡਾ ਅਸੀਂ ਸਤਿਕਾਰ ਕਰਦੇ ਹਾਂ।
ਹੂੰ
ਸਟੂਡੀਓ ਜਿਵੇਂ ਤੁਸੀਂ ਆਪਾਂ ਨਾਮ 'ਤੇ ਹੀ ਦੇਖਦੇ ਹਾਂ, ਰਿਕਾਰਡਿੰਗ ਸਟੂਡੀਓ, ਇੱਥੇ ਹਰ ਤਰ੍ਹਾਂ ਦਾ ਮਿਊਜ਼ਿਕ ਦਾ ਵਰਕ ਹੁੰਦਾ ਹੈ। ਜਿਵੇਂ ਤੁਸੀਂ ਲਾ ਲਓ ਗੀਤ ਦਾ ਮਿਊਜ਼ਿਕ ਲਾ ਲਓ, ਭਜਨ ਲਾ ਲਓ, ਕੋਈ ਸ਼ਬਦ ਗੁਰਬਾਣੀ ਲਾ ਲਓ, ਢਾਡੀ ਵਾਰਾਂ ਲਾ ਲਓ, ਜਾਂ ਫਿਲਮ ਦਾ ਮਿਊਜ਼ਿਕ ਲਾ ਲਈਏ, ਇਸ ਬੈਕਗਰਾਊਂਡ ਮਿਊਜ਼ਿਕ, ਉਹ ਸਾਰਾ ਕੰਮ ਇੱਥੇ ਹੁੰਦਾ ਜੀ।
ਹੂੰ
ਅਤੇ ਇਹਨਾਂ ਦੇ ਜਿਹੜਾ ਅਸੀਂ ਕੀਤਾ ਫਿਲਮ ਦੇ ਵਿੱਚ ਆਪਾਂ ਡਿਸਕਸ ਕੀਤੀ ਪਹਿਲਾਂ Zilamansa ਫਿਲਮ ਦੀ, ਅਤੇ ਉਹਦੇ ਵਿੱਚ ਸਾਨੂੰ ਜਿਹੜਾ ਮਿਊਜ਼ਿਕ ਕਰਨ ਦਾ ਮੌਕਾ ਮਿਲਿਆ ਅਤੇ ਬੜਾ ਵਧੀਆ ਤਜਰਬਾ ਰਿਹਾ ਸਾਡਾ।
ਹੂੰ ਅੱਛਾ, ਤੁਸੀਂ ਜ਼ਿਕਰ ਕੀਤਾ, ਪਹਿਲਾਂ ਤਾਂ ਥੋੜ੍ਹਾ ਜਿਹਾ ਹਟਦੇ ਹਾਂ ਆਪਾਂ ਟੌਪਿਕ ਤੋਂ।
ਹੂੰ
ਤੁਸੀਂ ਜ਼ਿਕਰ ਕੀਤਾ ਵੀ ਗੁਰਬਾਣੀ, ਜਾਗਰਣ ਤੇ ਲੋਕਾਂ ਦੇ ਢਾਡੀ ਵਾਰ, ਮਤਲਬ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ।
ਹੂੰ ਹੂੰ ਹਾਂਜੀ,
ਲੜਾਈ ਵਾਲਾ ਥੋੜ੍ਹਾ ਡਿਫਰੈਂਟ ਨਹੀਂ ਹੋ ਗਿਆ ਕੁਛ?
ਉਹ ਇੱਦਾਂ ਹੀ ਫਿਰ ਜਦੋਂ ਆਪਾਂ ਕੰਮ ਕਰਨ ਲੱਗ ਜਾਂਦੇ ਹਾਂ, ਕੋਈ ਸਾਰਾ ਕੁਛ ਕਰਨਾ ਹੀ ਪੈਂਦਾ।
ਹੂੰ
ਜੇ ਆਪਾਂ ਇੱਕ ਕੰਮ 'ਤੇ ਫੋਕਸ ਕਰਦੇ ਹਾਂ ਤਾਂ ਮੇਰੇ ਖਿਆਲ 'ਚ ਉਹ ਇੱਕ ਪਾਸੜ ਜਿਹਾ ਬਣ ਕੇ ਰਹਿ ਜਾਂਦਾ।
ਹੂੰ
ਹੁਣ ਮੇਰੇ ਕੋਲ ਜਿਹੜੇ ਮੁੰਡੇ ਆਉਂਦੇ ਆ, ਉਹ ਰੈਪ ਕਰਨ ਵੀ ਆਉਂਦੇ ਆ, ਜਿਹੜੇ ਮਤਲਬ ਅੱਜ ਕੱਲ੍ਹ ਦੀ ਜਨਰੇਸ਼ਨ ਆ 18 ਸਾਲ ਦੇ, 20 ਸਾਲ ਦੇ, ਅਤੇ ਮੇਰੇ ਕੋਲ ਜਿਹੜੇ ਇਹ 60-60 ਸਾਲ ਦੇ ਜਿਹੜੇ ਬਜ਼ੁਰਗ ਆ, ਉਹ ਗੁਰਬਾਣੀ ਗਾਉਣ ਵਾਸਤੇ, ਆਪਦੀ ਰਿਕਾਰਡਿੰਗ ਕਰਾਉਣ ਵਾਸਤੇ ਉਹ ਵੀ ਆਉਂਦੇ ਆ।
ਅੱਛਾ,
ਕੰਮ ਕਰਨ ਵਾਲਿਆਂ ਨੂੰ ਸਾਰਾ ਕੁਛ ਫਿਰ ਇੱਕੋ ਜਿਹਾ ਰੱਖਣਾ ਹੀ ਪੈਂਦਾ।
ਲੜਾਈ ਵਾਲਾ ਕਿੰਨਾ ਕੁ ਔਖਾ ਹੁੰਦਾ ਫਿਰ ਮਿਊਜ਼ਿਕ ਤਿਆਰ ਕਰਨਾ?
ਨਹੀਂ, ਮਜ਼ਾ ਆਇਆ ਜੀ ਬਹੁਤ ਜ਼ਿਆਦਾ, ਕਿਉਂਕਿ ਮੇਰਾ ਇਹ ਤਕਰੀਬਨ ਤੀਜਾ ਚੌਥਾ ਤਜਰਬਾ ਸੀਗਾ।
ਹੂੰ
ਇੱਕ ਤੋਂ ਪਹਿਲਾਂ ਅਸੀਂ ਬਬਲੀ ਧਾਲੀਵਾਲ ਦੀ ਫਿਲਮ ਕੀਤੀ ਹੈ ਅਤੇ ਇੱਕ ਦੋ ਹੋਰ ਮੈਂ ਕੀਤੀਆਂ ਨੇ।
ਹੂੰ ਅੱਛਾ।
ਇੱਕ PB 931 feature film ਆਈ ਸੀ, ਉਹਦਾ ਕੀਤਾ ਸੀਗਾ।
ਅੱਛਾ,
ਅਤੇ ਇਹਨਾਂ ਦੀ ਜਿਹੜੀ ਆ ਵੀਡੀਓ ਉਹ ਮੈਨੂੰ ਤਾਂ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਲੱਗੀ, ਕਿਉਂਕਿ ਇੱਕ ਤਾਂ ਸਾਡੇ ਪਰਸਨਲੀ ਸਾਡੀ ਅਟੈਚਮੈਂਟ ਕਾਫੀ ਸੀਗੀ।
ਠੀਕ ਹੈ।
ਸੋ ਦੂਸਰਾ ਮੈਂ ਇਹਨਾਂ ਦੇ ਕੋਈ ਮੂੰਹ 'ਤੇ ਤਾਰੀਫ ਨਹੀਂ ਕਰਦਾ ਵੀ ਮਤਲਬ ਜਿਵੇਂ ਕੁੱਜੇ 'ਚ ਸਮੁੰਦਰ ਬੰਦ ਕਰਨ ਵਾਲੀ ਗੱਲ ਹੁੰਦੀ ਹੈ ਵੀ ਇਹਨਾਂ ਨੇ ਥੋੜੀ ਚੀਜ਼ ਨਾਲ ਹੀ ਇੰਨਾ ਕੁਝ ਕਰਕੇ ਦਿਖਾਤਾ ਵੀ ਮੇਰਾ ਆਪਣੇ ਆਪ ਹੀ ਮਨ ਕੀਤਾ ਵੀ ਜੇ ਹੋਰ ਕਰਾਂ, ਹੋਰ ਕਰਾਂ। ਹਜੇ ਇਹ ਕਹਿੰਦੇ ਸੀ ਵੀ ਬਹੁਤ ਹੀ ਠੀਕ ਹੈ, ਸਭ ਕੁਝ ਠੀਕ ਹੈ ਨਾ ਮਿਊਜ਼ਿਕ, ਪਰ ਮੈਂ ਉਹ 'ਤੇ ਹੋਰ ਐਕਸਟਰਾ ਮਿਹਨਤ ਕੀਤੀ, ਮੇਰਾ ਮਨ ਲੱਗਿਆ ਯਾਨੀ ਕਿ ਇਹਨਾਂ ਦੇ ਕਰੇ ਕੰਮ ਤੇ।
ਅੱਛਾ।
ਹਾਂਜੀ ਹਾਂਜੀ।
ਅੱਛਾ, ਕੀ ਕੀ ਆਪਾਂ ਇੱਕ ਵਾਰੀ ਫੀਚਰ ਜ਼ਰੂਰ ਦੱਸ ਦਿਓ ਵੀ ਤੁਸੀਂ ਕਿਹੜੀ ਕਿਹੜੀ ਚੀਜ਼ਾਂ ਦੀ ਜਿਹੜਾ ਇੱਥੇ ਕੰਮ ਕਰਦੇ ਹੋ ਸਟੂਡੀਓ ਦੇ ਵਿੱਚ। ਡਬਿੰਗ ਦੱਸਿਆ ਤੁਸੀਂ ਹਨਾ, ਡਬਿੰਗ ਵੀ ਕਰਦੇ ਹੋ, ਤੇ ਕੀ ਕੀ ਕੰਮ ਜਿਹੜੇ ਆ ਕੀਤੇ ਜਾਂਦੇ ਇੱਥੇ?
ਦੇਖੋ ਜੀ, ਮੇਨ ਤਾਂ ਅਸੀਂ ਜਿੱਥੋਂ ਮੈਂ ਸਟਾਰਟਿੰਗ ਕੀਤੀ ਸੀ ਬੰਬੇ, ਉਦੋਂ ਸੀਰੀਅਲ ਦੇ ਵਿੱਚ ਮਿਊਜ਼ਿਕ ਉੱਥੇ ਬਣਦੇ ਸੀਗੇ।
ਅੱਛਾ।
ਸੀਰੀਅਲ ਦੀ ਡਬਿੰਗ ਹੁੰਦੀ ਸੀ, ਜਿਵੇਂ ਆਪਾਂ ਕਿਉਂਕਿ ਸਾਸ ਵੀ ਕਭੀ ਬਹੂ ਥੀ, ਇੱਦਾਂ ਦੇ ਸੀਰੀਅਲ ਚੱਲਦੇ ਸੀ ਬੰਬੇ।
ਹੂੰ ਹੂੰ
ਤੇ ਉੱਥੋਂ ਮੈਂ ਆਪਣੇ ਕਰੀਅਰ ਦੀ ਸਟਾਰਟਿੰਗ ਕੀਤੀ ਸੀਗੀ।
ਹੂੰ।
ਤੇ ਫਿਰ ਹੌਲੀ ਹੌਲੀ ਜਿਵੇਂ ਇੱਕ ਸਟੂਡੀਓ ਹੀ ਬਣ ਗਿਆ, ਉਹ 'ਚ ਮਾਈਕ ਹੈ, ਇੰਸਟਰੂਮੈਂਟ ਹੈਗੇ ਨੇਗੇ ਮਿਊਜ਼ਿਕ ਦੇ ਸਾਰੇ। ਫਿਰ ਹੌਲੀ ਹੌਲੀ ਮਤਲਬ ਜਿਵੇਂ ਆਪ ਨੂੰ ਥੋੜ੍ਹਾ ਬਹੁਤ ਗਾਉਣਾ ਆਉਂਦਾ ਸੀ, ਵਜਾਉਣਾ ਆਉਂਦਾ ਸੀਗਾ, ਤੇ ਸੰਗੀਤ ਵੱਲ ਹੋ ਗਏ।
ਹੂੰ।
ਫਿਰ ਮਤਲਬ ਗਾਣਿਆਂ ਦੇ ਚੱਲ ਪਏ, ਹੈ ਨਾ।
ਅੱਛਾ।
ਤੇ ਇਹ ਕਈ ਵੰਨਗੀਆਂ ਹੁੰਦੀਆਂ, ਕਈ ਆਈਟਮਾਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਆਪਾਂ ਲਗਾਤਾਰ ਕੰਮ ਕਰਦੇ ਹਾਂ, ਵਰਕਆਊਟ ਕਰਦੇ ਹਾਂ।
ਹੂੰ।
ਜਿਵੇਂ ਗੀਤ ਤਾਂ ਮੇਨ ਹੁਣ ਪ੍ਰੋਫੈਸ਼ਨਲੀ ਮੈਂ ਇੱਥੇ ਗੀਤ ਤੇ ਫਿਲਮ ਰੱਖਿਆ ਹੋਇਆ।
ਅੱਛਾ।
ਪਰ ਦੂਸਰੇ ਜਿਵੇਂ ਭਜਨ ਹੋ ਗਏ, ਉਹ ਕਿਉਂਕਿ ਓਨੇ ਨਹੀਂ ਆਉਂਦੇ ਜਿੰਨੇ ਗੀਤ ਆਉਂਦੇ ਅੱਜ ਕੱਲ੍ਹ। ਜਿਵੇਂ ਪਹਿਲਾਂ ਉਹਨਾਂ ਨੇ ਜ਼ਿਕਰ ਕੀਤਾ ਵੀ ਚੰਗੀ ਚੀਜ਼ ਨੂੰ ਥੋੜ੍ਹਾ ਜਿਹਾ ਘੱਟ ਪ੍ਰਮੋਟ ਕੀਤਾ ਜਾਂਦਾ ਹੈ ਨਾ, ਮਸਾਲੇ ਨੂੰ ਵੱਧ, ਉਹ ਮਸਾਲੇ ਵਾਲੇ ਥੋੜ੍ਹੇ ਜ਼ਿਆਦਾ ਆਉਂਦੇ ਆ, ਉਹ ਅਸੀਂ ਕਰਦੇ ਰਹਿੰਦੇ ਉੱਦਾਂ ਦੀ, ਤੇ ਸਾਰਾ ਬਸ ਨਾਲ ਨਾਲ ਕਰੀ ਜਾਂਦੇ ਮੇਨਟੇਨ ਕਰੀ ਜਾਂਦੇ।
ਮਸਾਲੇ ਨੂੰ ਵੱਧ। ਹੂੰ। ਅੱਛਾ, ਇੱਕ ਤੁਹਾਡੇ ਤੋਂ ਜਾਣਕਾਰੀ ਲਵਾਂਗੇ, ਜਿਹੜਾ ਲੋਕ ਸੁਣਦੇ ਆ ਮਿਊਜ਼ਿਕ, ਕਿਉਂਕਿ ਮਿਊਜ਼ਿਕ ਨੂੰ ਪਿਆਰ ਵੀ ਬਹੁਤ ਸਾਰੇ ਲੋਕ ਕਰਦੇ ਆ।
ਹਾਂਜੀ ਹਾਂਜੀ। ਹੂੰ।
ਕੁਝ ਚੀਜ਼ਾਂ ਇਹੋ ਜਿਹੀਆਂ ਆਵਾਜ਼ਾਂ ਹੁੰਦੀਆਂ ਜਿਹੜੀਆਂ ਰੀਅਲ ਮਤਲਬ ਮਿਊਜ਼ਿਕ ਬਣਾਉਣਾ ਪੈਂਦਾ, ਉਹਦੇ ਲਈ ਕਿੰਨੀ ਕੁ ਮਿਹਨਤ ਲੱਗਦੀ ਹੈ ਫਿਰ?
ਮਤਲਬ ਫਿਲਮ ਦੀ ਗੱਲ ਕਰਦੇ ਹੋ?
ਹਾਂ, ਫਿਲਮ ਦੇ ਵਿੱਚ ਕੋਈ ਇਹੋ ਜਿਹਾ ਮਿਊਜ਼ਿਕ ਹੈ ਜਿਹੜਾ ਮਤਲਬ ਤੁਹਾਨੂੰ ਇਦਾਂ ਲੱਗਦਾ ਵੀ ਉਹ ਰੀਅਲ ਹੀ ਕਰਨਾ ਪਊਗਾ, ਵੀ ਫੇਰ ਹੀ ਉਹ ਆਵਾਜ਼ ਕ੍ਰੀਏਟ ਹੋਊਗੀ।
ਉਹ ਅਸੀਂ ਰੀਸੈਂਟਲੀ ਇੱਕ ਐਗਜ਼ਾਮਪਲ, ਇੱਕ ਗੀਤ ਦੇ ਵਿੱਚ ਵੀਡੀਓ ਸ਼ੂਟ ਹੋਇਆ ਹੋਇਆ ਸੀਗਾ, ਉਹ 'ਚ ਫਾਇਰ ਦੀ ਆਵਾਜ਼ ਸੀ, ਪਿਸਟਲ ਦਾ ਫਾਇਰ ਸੀਗਾ, ਤੇ ਉਹ ਅਸੀਂ ਮਤਲਬ ਦੇਖਿਆ ਤਾਂ ਸਾਨੂੰ ਕਿਤੋਂ ਮਿਲਿਆ ਨਹੀਂ, ਉਹਨਾਂ ਪ੍ਰੋਪਰ ਨਹੀਂ ਮਿਲਿਆ।
ਹੂੰ। ਅੱਛਾ।
ਮੇਰਾ ਦੋਸਤ ਆਇਆ ਹੋਇਆ ਸੀ ਅਮਰਦੀਪ ਇੱਥੋਂ, ਤੇ ਉਹਦੇ ਕੋਲ ਸੀਗਾ, ਉਹ ਕਹਿੰਦਾ ਆਪਾਂ ਕਿਉਂ ਉਹਨਾਂ ਦੀ ਓਰੀਜਨਲ ਆਵਾਜ਼ ਰਿਕਾਰਡ ਕਰ ਲਈਏ।
ਹੂੰ।
ਉਹ ਫਿਰ ਉਹਦਾ ਰਾਉਂਡ ਵਗੈਰਾ ਸੈੱਟ ਕਰਵਾ ਲਿਆ, ਤੇ ਇੱਥੇ ਅਸੀਂ ਉਹਦੀ ਆਵਾਜ਼ ਲਾਈਵ ਰਿਕਾਰਡ ਕੀਤੀ ਮਾਈਕ ਮੂਹਰੇ।
ਅੱਛਾ, ਲਾਈਵ ਰਿਕਾਰਡ।
ਲਾਈਵ ਰਿਕਾਰਡ ਕੀਤੀ, ਫਾਇਰ ਦੀ ਆਵਾਜ਼ ਲਾਈਵ ਰਿਕਾਰਡ ਕੀਤੀ। ਬਾਕੀ ਜਿਵੇਂ ਪਾਣੀ ਦੀ ਆਵਾਜ਼ ਲਾ ਲਓ ਜਾਂ ਕੋਈ ਕਿਸੇ ਚੀਜ਼ ਦੇ ਵਿੱਚ ਆਪਾਂ ਪਾ ਰਹੇ ਹਾਂ ਉਹ ਆਵਾਜ਼ਾਂ, ਉਹ ਤਾਂ ਅਕਸਰ ਕਰਦੀ ਰਹਿੰਦੇ ਹਾਂ, ਪਰ ਇਹ ਫਸਟ ਸਾਡਾ ਤਜਰਬਾ ਸੀਗਾ।
ਹੂੰ।
ਹੋਰ ਵੀ ਇੱਦਾਂ ਦੀਆਂ ਜਿਹੜੀਆਂ ਆਵਾਜ਼ਾਂ ਨੇ ਉਹ ਅਸੀਂ ਇੱਥੇ ਬੈਠ ਕੇ ਤਜਰਬੇ ਕਰਦੇ ਰਹਿੰਦੇ ਹਾਂ, ਸਵਾਦ ਲੈਂਦੇ ਰਹਿੰਦੇ ਯਾਨੀ ਕਿ।
ਅੱਛਾ, ਸਵਾਦ ਲੈਣੇ ਹੋ। ਤਾਂ ਦੋਸਤੋ, ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਜਿੰਨੇ ਵੀ ਸਟਾਰਟਰ ਨੇ, ਬਿਗਨਰ ਨੇ, ਵੀ ਜਿਨ੍ਹਾਂ ਨੇ ਇਹ ਸੋਚਿਆ ਹੁੰਦਾ ਵੀ ਸਾਡਾ ਗੀਤ ਅਸੀਂ ਰਿਕਾਰਡ ਕਰਾਂਗੇ ਵਿਦ ਮਿਊਜ਼ਿਕ, ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਬਾਈ ਜੀ, ਇੱਕ ਐਡਰੈਸ ਤੇ ਆਪਣਾ ਕੰਟੈਕਟ ਨੰਬਰ ਜ਼ਰੂਰ ਦੱਸ ਦਿਓ ਵੀ ਜੇ ਕੋਈ ਸਟਾਰਟਅਪ ਕਰਨਾ ਚਾਹੁੰਦਾ ਆਪਣੀ ਮਿਊਜ਼ਿਕ ਜਰਨੀ ਨੂੰ, ਤਾਂ ਉਹ ਤੁਹਾਡੇ ਨਾਲ ਸੰਪਰਕ ਕਰ ਲੇ ਤੇ ਗੱਲਬਾਤ ਕਰ ਲੇ।
ਹਾਂਜੀ ਹਾਂਜੀ, ਆਪਣਾ ਸੁਰ ਸਿਮਰਨ ਰਿਕਾਰਡਿੰਗ ਸਟੂਡੀਓ ਹੈ। ਬੀਟ ਕਰੂਜ਼ਰ ਜਿਹੜਾ ਸੀ ਉਹ ਆਪਣਾ ਮਿਊਜ਼ੀਕਲ ਸਾਡਾ ਲੋਗੋ ਹੈ, ਉਹ ਅਸੀਂ ਗੀਤਾਂ ਦੇ ਵਿੱਚ ਬੋਲਦੇ ਹਾਂ ਜਾਂ ਪਾਉਂਦੇ ਹਾਂ, ਸਿੰਕ ਹੈ ਸਾਡਾ। ਤੇ ਇਹ ਕਚਹਿਰੀ ਰੋਡ ਮਾਨਸਾ ਗਲੀ ਨੰਬਰ 1 ਦੇ ਵਿੱਚ ਗੁਰਦੁਆਰਾ ਕਲਗੀਧਰ ਸਾਹਿਬ ਦੇ ਕੋਲ ਹੈ। ਤੇ ਕੋਈ ਵੀ ਸਾਡੇ ਭਰਾ, ਛੋਟੇ ਬੱਚੇ ਜਾਂ ਵੱਡੇ, ਜਿਨ੍ਹਾਂ ਨੂੰ ਮਤਲਬ ਇਹ ਹੋਵੇ, ਕਈ ਵਾਰੀ ਕੀ ਹੁੰਦਾ ਨਾ ਜੀ, ਆਰਥਿਕ ਪੱਖੋਂ ਆਪਾਂ ਤੰਗ ਹੁੰਦੇ ਹਾਂ, ਹਰ ਤਰ੍ਹਾਂ ਦੇ ਸਿੰਗਰ, ਹਰ ਤਰ੍ਹਾਂ ਦੇ ਬੱਚੇ ਸਾਡੇ ਨਾਲ ਆ ਕੇ ਇੱਥੇ ਮੇਲ ਕਰ ਸਕਦੇ ਨੇ। ਅਸੀਂ ਜਿੱਦਾਂ ਦਾ ਹੋਇਆ ਉਹਨਾਂ ਨੂੰ ਉੱਦਾਂ ਦੀ ਉਹਨਾਂ ਦੀ ਖੁਆਇਸ਼ ਪੂਰੀ ਕਰਾਂਗੇ, ਉਹਨਾਂ ਦਾ ਸ਼ੌਕ ਜ਼ਰੂਰ ਪੂਰਾ ਕਰਾਂਗੇ। ਜਿਵੇਂ ਦਾ ਵੀ ਹੋਇਆ, ਚਾਹੇ ਉਹ ਆਪਣੇ ਚੈਨਲ ਤੇ ਪਾ ਕੇ ਕਰੀਏ, ਚਾਹੇ ਘੱਟ ਬਜਟ 'ਚ ਕਰੀਏ, ਚਾਹੇ ਵੱਧ ਬਜਟ 'ਚ ਕਰੀਏ, ਉਹ ਅਸੀਂ ਸਾਰਾ ਦੇਖ ਕੇ ਕਿਸੇ ਨੂੰ ਯਾਨੀ ਖਾਲੀ ਨਹੀਂ ਅਸੀਂ ਮੋੜਦੇ। ਜੇ ਕਿਸੇ ਤੁਸੀਂ ਸਾਡੇ ਕੋਲ ਭੇਜੋ ਜੀ।
ਸਾਡੇ ਕੋਲ ਇਹੋ ਜਿਹੇ ਬਹੁਤ ਬੰਦੇ ਆਉਂਦੇ ਆ ਜਿਹੜੇ ਗੀਤ ਬਹੁਤ ਸੋਹਣਾ ਲਿਖ ਕੇ ਲਿਆਉਂਦੇ ਆ ਜਾਂ ਗਾਉਂਦੇ ਨੇ।
ਹਾਂਜੀ, ਜਿੱਥੇ ਸੋਹਣਾ ਲਿਖਣ ਦੀ ਗੱਲ ਆ ਗਈ, ਅਗਰ ਕਿਸੇ ਬੱਚੇ 'ਚ ਕੁਆਲਿਟੀ ਹੈ, ਉਹਨੇ ਲਿਖਿਆ ਬਹੁਤ ਸੋਹਣਾ ਹੈ। ਅਸੀਂ ਹੁਣ ਵੀ ਇੱਕ ਦੋ ਬੱਚੇ ਇਹੋ ਜਿਹੇ ਕਰ ਰਹੇ ਹਾਂ ਜਿਨ੍ਹਾਂ ਤੋਂ ਕੁਛ ਨਹੀਂ ਲੈ ਰਹੇ, ਆਪਣੇ ਤੌਰ 'ਤੇ ਖਰਚਾ ਕਰਕੇ ਅਸੀਂ ਕਰ ਰਹੇ ਹਾਂ, ਕਿਉਂਕਿ ਮੁੰਡੇ ਦੀ ਉਮਰ ਮੇਰੇ ਖਿਆਲ 'ਚ ਮਹਿਜ 21-22 ਸਾਲ ਦੀ ਉਮਰ ਹੈ ਤੇ ਲਿਖਦਾ ਬਹੁਤ ਕਮਾਲ ਦਾ ਹੈ।
ਹੂੰ। ਅੱਛਾ।
ਔਰ 21-22 ਸਾਲ ਦਾ ਬੱਚਾ ਵੀ ਕਹਿ ਰਿਹਾ ਮੈਂ 7-8 ਸਾਲ ਪਹਿਲਾਂ ਲਿਖੀਆਂ ਹੋਈਆਂ ਗੱਲਾਂ ਨੇ। ਤੁਸੀਂ ਦੇਖੋ ਵੀ 14-15 ਸਾਲ ਦੀ ਉਮਰ ਵਿੱਚ ਉਹਨੇ ਗੱਲਾਂ ਲਿਖੀਆਂ ਹੋਣਗੀਆਂ।
ਅੱਛਾ, 7-8 ਸਾਲ ਪਹਿਲਾਂ।
ਤੇ ਚਲੋ ਘਰੋਂ ਆਰਥਿਕ ਪੱਖੋਂ ਤੰਗ ਹੈ ਮੁੰਡਾ ਕਾਫੀ, ਤੇ ਉਹਨਾਂ ਨੂੰ ਅਸੀਂ ਇਹ ਕਹਿ ਲਓ ਵੀ ਚਾਹੇ ਬਾਊਂਡ ਕੀਤਾ ਹੋਇਆ, ਚਾਹੇ ਇਹ ਕਹਿ ਲਓ ਵੀ ਉਹਨਾਂ ਨੂੰ ਨਾਲ ਰੱਖਿਆ ਹੋਇਆ, ਤੇ ਉਹਨਾਂ ਦੇ ਅਸੀਂ ਕਾਫੀ ਗੀਤ ਕਰ ਰਹੇ ਹਾਂਗੇ।
ਹੂੰ।
ਤੇ ਇੱਦਾਂ ਹੀ ਜੇ ਕੋਈ ਬੱਚਾ ਹੋਰ ਹੈਗਾ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਹਰ ਤਰ੍ਹਾਂ ਦੀ ਅਸੀਂ ਤੁਹਾਨੂੰ ਫੈਸਿਲਿਟੀ ਦੇਵਾਂਗੇ। ਕੋਈ ਇਹ ਨਹੀਂ ਕਹੂਗਾ ਕਿ ਮੇਰਾ ਸ਼ੌਕ ਸੀ ਪਰ ਮੈਂ ਰਹਿ ਗਿਆ। ਹਾਂ, ਜਿਹਦੇ ਕੋਲ ਕੋਈ ਲੱਗਦਾ ਹੈ ਕੋਈ ਗੁੰਜਾਇਸ਼ ਹੈਗੀ ਹੈ, ਕੋਈ ਖਰਚ ਜ਼ਿਆਦਾ ਕਰ ਸਕਦਾ, ਆਪਾਂ ਵੀਡੀਓ ਵਗੈਰਾ ਵੀ ਫਿਰ ਉੱਦਾਂ ਦਾ ਅਰੇਂਜ ਕਰ ਲਾਂਗੇ।
ਤਾਂ ਬਿਲਕੁਲ ਦੋਸਤੋ, ਹੁਣ ਕੀਤੀ ਜਿਹੜੀ ਗੱਲਬਾਤ ਤੁਸੀਂ ਵੀ ਸੁਣੀ ਹੈ, ਆਪਣੀ ਰਾਏ ਕਮੈਂਟਾਂ 'ਚ ਸਾਂਝੀ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਇਸ ਕਰਕੇ ਕਿ ਕਿਸੇ ਦਾ ਭਲਾ ਹੋ ਸਕੇ, ਕਿਉਂਕਿ ਨਾਲ ਨਾਲ ਫਿਲਮ ਦੀ ਗੱਲ ਕੀਤੀ ਤੇ ਨਾਲ ਨਾਲ ਉਹਨਾਂ ਲੋਕਾਂ ਦੇ ਫਾਇਦੇ ਦੀ ਵੀ ਗੱਲ ਕਰਤੀ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਨੇ ਪਰ ਗਾਇਕੀ ਦੇ ਵਿੱਚ ਆਪਣਾ ਹੁਨਰ ਅਜ਼ਮਾਉਣਾ ਚਾਹੁੰਦੇ ਨੇ, ਤਾਂ ਬਾਈ ਜੀ ਨਾਲ ਸੰਪਰਕ ਕਰ ਲੈਣ ਤੇ ਆ ਜਾਣ ਇੱਥੇ ਸਟੂਡੀਓ ਦੇ ਵਿੱਚ ਤੇ ਉਹਨਾਂ ਦੇ ਨਾਲ ਬਾਈ ਜੀ ਕਰਨਗੇ ਸਹਿਯੋਗ। ਤੇ ਹੁਣ ਮੌਕਾ ਆਪਣੇ ਹੱਥੋਂ ਨਾ ਲੰਘਾ ਦਿਓ, ਬਾਈ ਜੀ ਨਾਲ ਕੰਟੈਕਟ ਕਰ ਲਿਓ, ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸਾਂਝਾ ਕਰਾਂਗੇ। ਤਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।